ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਠੀਕ ਹੋ, ਤੰਦਰੁਸਤ ਹੋ, ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ ਦੀਆਂ ਕੁਝ ਮੇਨ ਗੱਲਾਂ। ਅੱਜ ਮੈਂ ਕਿਸ ਪਰਪਸ ਲਈ ਵੀਡੀਓ ਬਣਾ ਰਹੀ ਹਾਂ, ਇਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਜਾ ਰਹੀ ਹਾਂ। ਤੇ ਅਗਰ ਮੈਂ ਆਪਣੀ ਹੈਲਥ ਤੇ ਡਿਟੇਲ ਦੇਣ ਲੱਗ ਗਈ, ਮੈਂ ਬੇਟੀ ਦੀ ਹੈਲਥ ਦਾ ਹੁਣ ਦੱਸਣ ਲੱਗ ਗਈ, ਤਾਂ ਫਿਰ ਇਹ ਵੀਡੀਓ ਵਲੌਗ ਟਾਈਪ ਹੋ ਜਾਣੀ ਹੈ ਤੇ ਫਿਰ ਉਹ ਕਾਫੀ ਲੰਬੀ ਹੋ ਜਾਂਦੀ ਹੈ। ਸੋ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਜੋ ਮੈਨੂੰ ਮੇਰੇ ਕਾਫੀ ਆਪਣੇ ਮੇਰੇ ਰਿਸ਼ਤੇਦਾਰ, ਮੇਰੇ ਆਪਣੇ ਭੈਣ ਭਰਾ ਕਹਿੰਦੇ ਆ ਕਿ ਹਮੇਸ਼ਾ ਪਿੰਡ ਦਾ ਨਾਮ, ਹਸਬੈਂਡ ਦਾ ਨਾਮ ਜ਼ਰੂਰ ਦੱਸਿਆ ਕਰ, ਤਾਂ ਜੋ ਨਵੇਂ ਵਿਊਵਰਸ ਆਉਂਦੇ ਆ ਉਹਨਾਂ ਨੂੰ ਚੀਜ਼ਾਂ ਨਹੀਂ ਪਤਾ ਲੱਗਦੀਆਂ। ਬਹੁਤ ਸਾਰੇ ਇੱਕ ਵੀਡੀਓ ਤੋਂ ਜੱਜ ਕਰਦੇ ਆ, ਇੱਕ ਵੀਡੀਓ ਨੂੰ ਦੇਖ ਕੇ ਆਪਣਾ ਜਿਹੜਾ ਤੁਰਦੇ ਫਿਰਦਾ ਗਿਆਨ ਦੇ ਜਾਂਦੇ ਆ। ਸੋ ਉਹਨਾਂ ਦੇ ਲਈ ਇੱਕ ਇੰਟਰੋ ਜਾਂ ਇੱਕ ਹਾਈਲਾਈਟ ਜ਼ਰੂਰ ਬਣਦੇ ਆ ਕੁਝ ਕੁ ਚੀਜ਼ਾਂ ਦੇ। ਸੋ ਮੇਰੇ ਕੋਲੇ ਇੰਟਰੋ ਤਿਆਰ ਕਰਨ ਦਾ ਟਾਈਮ ਨਹੀਂ ਹੈ, ਮੇਰੇ ਕੋਲੇ ਹਾਈਲਾਈਟ ਤਿਆਰ ਕਰਨ ਦਾ ਵੀ ਟਾਈਮ ਨਹੀਂ ਹੈ, ਕਿਉਂਕਿ ਮੇਰੀ ਭੱਜ ਦੌੜ ਬਹੁਤ ਜ਼ਿਆਦਾ ਹੋਈ ਪਈ ਹੈ ਹਸਪੀਟਲ ਦੇ ਵਿੱਚ, ਕਿਉਂਕਿ ਅੱਜ ਮੇਰਾ ਅਠੱਤੀਵਾਂ ਦਿਨ ਹੈ, ਸੈਂਤੀ ਦਿਨ ਦੀ ਮੈਂ ਹਸਪੀਟਲ 'ਚ ਹਾਂ, ਅੱਜ ਅਠੱਤੀਵਾਂ ਦਿਨ ਹੈ। ਮੇਰੀ ਬੇਟੀ ਦੀ ਫਿਰ ਤਬੀਅਤ ਖਰਾਬ ਹੈ, ਥੋੜੀ ਪ੍ਰੋਬਲਮ 'ਚ ਹੈ, ਮੇਰੀ ਵੀ ਹੈਗੀ ਹੈ, ਮੈਂ ਆਪਣੀ ਨਹੀਂ ਗੋਲਦੀ ਹਾਂ, ਪਰ ਬੱਚਿਆਂ ਦੇ ਲਈ ਆਪਾਂ ਨੂੰ ਚੀਜ਼ਾਂ ਕਰਨੀਆਂ ਪੈਂਦੀਆਂ ਨਾ, ਉਹ ਚੀਜ਼ਾਂ ਦਿਲ ਤੇ ਵੀ ਲੱਗਦੀਆਂ। I think ਤੁਹਾਨੂੰ ਮੇਰੇ ਚਿਹਰੇ ਤੋਂ ਵੀ, ਜੋ ਮੇਰੇ ਪੁਰਾਣੇ ਵੀਵਰਸ ਹੈ, ਮੇਰੇ ਚਿਹਰੇ ਤੋਂ ਜੱਜ ਕਰ ਲੈਂਦੇ ਆ ਕਿ ਮੈਂ ਬਿਮਾਰ ਹੈ, ਮੈਂ ਠੀਕ ਹਾਂ ਜਾਂ ਨਹੀਂ ਹੈ। ਚਲੋ ਉਸ ਤੇ ਮੈਂ ਪ੍ਰੋਪਰ ਇੱਕ ਵਲੌਗ ਲੈ ਕੇ ਆਉਂਗੀ। ਔਰ ਇੰਟਰੋ ਟਾਈਪ ਆਪਾਂ ਗੱਲ ਜੋ ਕਰ ਲੈਂਦੇ ਆ, ਆਪਾਂ ਹਾਈਲਾਈਟਸ ਟਾਈਪ ਗੱਲ ਕਰ ਲੈਂਦੇ ਆ ਕਿ ਮੈਂ ਇਹ ਜਿਹੜੀ ਵੀਡੀਓ ਹੈ ਪਿੰਡ ਭਗਤਪੁਰਾ ਔਰ ਮੇਰੇ ਹਸਬੈਂਡ ਦਾ ਨਾਮ ਚਰਨਜੀਤ ਹੈ ਜੀ, ਉਸ ਦੇ ਰਿਗਾਰਡਿੰਗ ਮੈਂ ਗੱਲ ਕਰਨ ਜਾ ਰਹੀ ਹਾਂ। ਚਰਨਜੀਤ ਸਨ ਆਫ ਸੋਹਣ ਸਿੰਘ, ਪਿੰਡ ਭਗਤਪੁਰਾ ਦੀ ਇਹ ਗੱਲ ਹੋ ਰਹੀ ਹੈ, ਇਹ ਵੀਡੀਓ ਹੈ। ਤੇ ਸਭ ਤੋਂ ਪਹਿਲਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇਹ ਵੀਡੀਓ ਜੀ ਆਪਣੀ ਇੱਕ ਕੁੜੀਆਂ ਦੀ ਪਰਸਨਲ ਪ੍ਰੋਬਲਮ ਤੇ ਹੈ, ਇਹ ਵਿਆਹੁਤਾ ਜ਼ਿੰਦਗੀ ਦੀ ਇਹ ਗੱਲਬਾਤ ਹੈ। ਵੀਡੀਓ ਦੇ ਵਿੱਚ ਆਪਣਾ ਟਾਈਮ ਨਾ ਖਰਾਬ ਕਰਿਓ। ਜਿਨ੍ਹਾਂ ਨੂੰ ਇਹਨਾਂ ਗੱਲਾਂ 'ਚ ਦਿਲਚਸਪੀ ਨਹੀਂ ਹੈ, ਜਿਨ੍ਹਾਂ ਨੂੰ ਕਿਸੇ ਦੇ ਦੁੱਖ ਨਾਲ ਦੁੱਖ ਨਹੀਂ ਹੈ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ, ਇਸ ਵੀਡੀਓ ਦੇ ਵਿੱਚ ਇੰਟਰਸਟ ਨਹੀਂ ਹੈ, ਉਹ ਇੱਥੇ ਆਪਣਾ ਟਾਈਮ ਨਾ ਗਾਲਿਓ। ਐਵੇਂ ਤੁਸੀਂ ਆਪਣਾ ਸਮਾਂ ਬਰਬਾਦ ਕਰੋਗੇ, ਫਿਰ ਤੁਸੀਂ ਕਹੋਗੇ ਕਿ ਦੱਸਿਆ ਨਹੀਂ, ਅਸੀਂ ਆਪਣਾ ਟਾਈਮ ਖਰਾਬ ਕੀਤਾ। ਤੁਸੀਂ ਆਪਣਾ ਕੋਈ ਹੋਰ ਟੌਪਿਕ ਦੇਖ ਸਕਦੇ ਹੋ। ਜਿਨ੍ਹਾਂ ਦੀ ਲਾਈਫ 'ਚ ਪ੍ਰੋਬਲਮ ਹੈ, ਜਿਨ੍ਹਾਂ ਨੇ ਧੋਖੇ ਖਾਦੇ ਹੈ, ਜਿਨ੍ਹਾਂ ਦੇ ਨਾਲ ਬਹੁਤ ਕੁਝ ਹੋਇਆ, ਉਹਨਾਂ ਦੇ ਕੰਮ ਦੀ ਵੀਡੀਓ ਹੈ, ਉਹ ਇੱਥੇ ਬਣੇ ਰਹੋ, ਉਹ ਦੇਖ ਲਿਓ। ਤੇ ਹੁਣ ਜੀ ਆਪਾਂ ਗੱਲ ਕਰਦੇ ਹਾਂ ਕਿ ਅੱਜ ਦੀ ਵੀਡੀਓ ਕਿਸ ਟੌਪਿਕ ਤੇ ਹੋਣ ਜਾ ਰਹੀ ਹੈ। ਮੇਰੇ ਪੁਰਾਣੇ ਵਿਊਵਰਸ ਨੂੰ ਪਤਾ ਹੈ ਕਿ ਮੈਂ ਪ੍ਰਾਪਰਟੀ ਸਟੇ ਕਰਾਈ ਹੈ, ਹੋ ਗਏ ਪੰਦਰਾਂ ਵੀਹ ਦਿਨ ਹੋ ਗਏ ਜ਼ਮੀਨ ਦੇ ਉੱਪਰ ਮੈਂ ਸਟੇ ਲਿਆ। ਮੈਂ ਪਿਛਲੇ ਅੱਠ ਸਾਲ ਤੋਂ ਕੋਈ ਸਟੇ ਨਹੀਂ ਲਿਆ, ਕੁਛ ਨਹੀਂ ਕੀਤਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪੁਰਾਣਿਆਂ ਨੂੰ ਪਤਾ ਕਿ ਮੈਂ ਕੋਈ ਕੇਸ ਨਹੀਂ, ਕੁਛ ਨਹੀਂ ਕੀਤਾ। ਸਿਰਫ ਇੱਕ ਬੱਚਿਆਂ ਦਾ ਖਰਚਾ ਮੰਗਿਆ ਸੀ, ਜਿਸ ਦੇ ਵਿੱਚ ਵੀ ਉਸਨੇ ਉਸਨੇ ਕੁਛ ਨਹੀਂ ਪੇ ਕੀਤਾ, ਸਿਰਫ ਹਰਾਸ ਹੀ ਕੀਤਾ ਹੈ। ਉਸ ਦੇ ਦਰਮਿਆਨ ਕਾਫੀ ਧੋਖੇ, ਕਾਫੀ ਚੀਜ਼ਾਂ ਉਹ ਕਰ ਗਿਆ, ਧੋਖੇ ਨਾਲ ਡਾਈਵੋਰਸ, ਐਕਸ ਪਾਰਟੀ ਡਾਈਵੋਰਸ ਕਰ ਗਿਆ। ਅਬ ਸਭ ਕੁਝ ਇੱਕ ਧੋਖਾ ਨਹੀਂ ਹੈ ਇਹ, ਮੈਂ ਕੋਈ ਅੱਜ ਨਵਾਂ ਧੋਖਾ ਨਹੀਂ ਖਾਦਾ, ਹੁਣ ਤਾਂ ਮੈਨੂੰ ਆਦਤ ਪੈ ਗਈ ਹੈ।
ਧੋਖਿਆਂ ਦੀ ਆਦਤ ਹੋ ਗਈ ਹੈ, ਹੁਣ ਨਹੀਂ ਮੈਨੂੰ ਇੰਨਾ ਫੀਲ ਹੁੰਦਾ ਧੋਖੇ ਧਾਖੇ, ਕਿਉਂਕਿ ਬਹੁਤ ਖਾਧੇ ਆ ਮੈਂ। ਜਿਵੇਂ ਜਿਵੇਂ ਮੈਨੂੰ ਪਤਾ ਲੱਗਿਆ ਨਾ, ਇਸ ਤੋਂ ਦੂਰ ਹੋ ਕੇ ਮੈਨੂੰ ਇਸ ਦੇ ਬਾਰੇ ਜ਼ਿਆਦਾ ਪਤਾ ਲੱਗਿਆ ਚਰਨਜੀਤ ਬਾਰੇ। ਮੈਂ ਚਰਨਜੀਤ ਦੇ ਨਾਲ ਰਹਿ ਕੇ ਨਹੀਂ ਜਾਣ ਸਕੀ ਜਿੰਨਾ ਉਸ ਨੂੰ ਮੈਂ ਉਸ ਤੋਂ ਦੂਰ ਹੋ ਕੇ ਜਾਣਿਆ। ਐਕਚੁਅਲ ਦੇ ਵਿੱਚ ਦੁੱਖ ਉਸ ਚੀਜ਼ ਦਾ ਲੱਗਦਾ ਕਿ ਤੁਸੀਂ ਅੱਠ ਸਾਲ ਜ਼ਿੰਦਗੀ ਦੇ ਇੱਕ ਇਹੋ ਜਿਹੇ ਬੰਦੇ ਨਾਲ ਗਾਲ ਤੇ ਜਿਹਨੂੰ ਤੁਸੀਂ ਸਮਝ ਨਹੀਂ ਸਕੇ, ਜਿਸ ਦੇ ਨਾਲ ਰਹਿ ਕੇ ਤੁਸੀਂ ਜਾਣ ਹੀ ਨਹੀਂ ਪਾਏ, ਕਿਉਂਕਿ ਸਾਫ਼ ਦਿਲ ਦੇ ਇਨਸਾਨ ਹਮੇਸ਼ਾ ਗਾਂਹ ਵਾਲੇ ਨੂੰ ਆਪਣੇ ਵਰਗਾ ਹੀ ਸਮਝਦੇ ਹੁੰਦੇ ਆ ਤੇ ਚਾਲਾਂ ਚੱਲਦੇ ਆ ਨਾ, ਜੋ ਲੋਕ ਚਾਲਾਂ ਚੱਲਦੇ ਆ ਉਹਨਾਂ ਦੇ ਰਿਸ਼ਤੇ ਜ਼ਿਆਦਾ ਚਿਰ ਨਿਭਦੇ ਨਹੀਂ ਹੁੰਦੇ, ਲੰਬੇ ਨਹੀਂ ਟਿਕਦੇ ਹੁੰਦੇ। ਸੋ ਆਪਾਂ ਗੱਲ ਕਰਦੇ ਹਾਂ ਮੇਨ ਟੌਪਿਕ ਤੇ ਕਿ ਮੈਂ ਜ਼ਮੀਨ ਹੈ ਜਿਹੜੀ ਉਹ ਸਟੇ ਲਈ ਹੋਈ ਸੀ। ਡਾਈਵੋਰਸ ਵਾਲਾ ਕੇਸ ਹੈ ਜੀ ਆਪਣਾ ਓਪਨ ਹੋ ਗਿਆ, ਫਾਈਲ ਆਪਣੀ ਐਕਸੈਪਟ ਹੋ ਗਈ ਹੈ, ਜੱਜ ਸਾਹਿਬ ਨੇ ਐਕਸੈਪਟ ਕੀਤੀ ਹੈ। ਜਿੰਨੇ ਵੀ ਸੰਮਨ ਜਾਂਦੇ ਹੈ, ਕਈ ਕੇਸ ਹੈ ਇਸ ਦੇ ਉੱਪਰ ਇੱਕ ਸੌ ਪੱਚੀ ਫਾਈਲ ਹੋਈ ਹੈ ਹੁਣ ਜਾ ਕੇ ਇੰਨੇ ਸਾਲਾਂ ਬਾਅਦ, ਕਿਉਂਕਿ ਹੁਣ ਮੈਨੂੰ ਲੋੜ ਲੱਗੀ ਇਸ ਚੀਜ਼ ਦੀ, ਕਿਉਂਕਿ ਮੈਂ ਬਹੁਤ ਟਾਈਮ ਦੇਖਿਆ, ਬਹੁਤ ਟਾਈਮ ਵੇਟ ਕੀਤਾ ਕਿ ਸ਼ਾਇਦ ਐਜ਼ ਏ ਇਨਸਾਨ ਹੋਣ ਦੇ ਨਾਤੇ ਇਸ ਦੇ ਅੰਦਰ ਕੁਝ ਚੀਜ਼ਾਂ ਆਪਣੇ ਆਪ ਨਹੀਂ, ਪਰ ਕੁਝ ਲੋਕ ਪੈਦਾਇਸ਼ੀ ਹੀ ਬੇਸ਼ਰਮ ਔਰ ਇਸ ਚੀਜ਼ ਲਈ ਪੈਦਾ ਹੋਏ ਹੁੰਦੇ ਆ ਕਿ ਦੂਸਰਿਆਂ ਨੂੰ ਹਰਾਸ, ਆਪਣੇ ਬੱਚਿਆਂ ਨੂੰ ਪਰੇਸ਼ਾਨ ਕਰਨ, ਆਪਣਿਆਂ ਨਾਲ ਬਦਲੇ ਲੈਣ ਲਈ ਜਨਮ ਲੈਂਦੇ ਆ। ਸੋ ਇਹ ਇਸ ਟਾਈਪ ਦਾ ਬੰਦਾ ਹੈ। ਸੋ ਇਹਨਾਂ ਚੀਜ਼ਾਂ ਦੀ ਮੈਨੂੰ ਹੁਣ ਜ਼ਰੂਰਤ ਲੱਗੀ, ਮੈਂ ਸਭ ਕੁਝ ਅਪਲਾਈ ਕੀਤਾ, ਉਹਨਾਂ ਦੇ ਸੰਮਨ ਹੋ ਰਹੇ ਹੈ, ਆਰਸੀ ਆਉਂਦੀ ਹੈ ਸੰਮਨ, ਤਾਂ ਪੋਸਟਮੈਨ ਤੋਂ ਇਹ ਸੰਮਨ ਰਿਸੀਵ ਨਹੀਂ ਕਰਦੇ। ਉਹਦੇ ਵਿੱਚ ਇਹਨਾਂ ਦਾ ਨੁਕਸਾਨ ਹੈ। ਬੰਦੇ ਤਾਂ ਬਾਹਲੇ ਸਮਾਰਟ ਹੈ, ਇਹ ਵਕੀਲ ਦੇ ਆਈਡੀਆਜ਼ ਤੇ ਚੱਲਦੇ ਆ ਕਿ ਤੁਸੀਂ ਕੁਝ ਫੜਿਓ ਨਾ। ਜਦੋਂ ਹੁਣ ਤੁਹਾਡੇ ਘਰ ਸੰਮਣ ਆਉਂਦੇ ਆ ਤਾਂ ਫਿਰ ਤੁਸੀਂ ਫੜਦੇ ਕਿਉਂ ਨਹੀਂ? ਤੁਸੀਂ ਫੜੋ। ਤੇ ਹੁਣ ਤੁਹਾਡੀ ਮਾਂ ਕਿਉਂ ਕਹਿੰਦੀ ਹੈ ਕਿ ਨਾ ਮੈਂ ਚਰਨਜੀਤ ਨਾਲ ਗੱਲ ਕਰਾਵਾਂ ਪੋਸਟਮੈਨ ਦੀ, ਨਾ ਮੈਂ ਭਾਈ ਪੇਪਰ ਫੜਾਂ? ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਆਪ ਨਹੀਂ ਫੜੋਗੇ ਤਾਂ ਆਪ ਹੀ ਉਹਨਾਂ ਚੀਜ਼ਾਂ 'ਚ ਫਸੋਗੇ। ਜਿਵੇਂ ਕਿ ਐਕਸ ਪਾਰਟੀ ਡਾਈਵੋਰਸ ਦਾ ਕੇਸ ਓਪਨ ਹੋਇਆ, ਇਹਨਾਂ ਨੇ ਉਹਦੇ ਸੰਮਣ ਨਹੀਂ ਲਏ, ਫਾਈਲ ਪ੍ਰੋਸੈਸ ਅੱਗੇ ਤੁਰ ਪਿਆ, ਇੱਕ ਸੌ ਪੱਚੀ ਦੇ ਸੰਮਣ ਨਹੀਂ ਫੜੇ ਇਹਨਾਂ ਨੇ, ਸਟੇ ਦੇ ਸੰਮਣ ਵੀ ਨਹੀਂ ਰਿਸੀਵ ਕੀਤੇ, ਪ੍ਰਾਪਰਟੀ ਦੇ ਉੱਪਰ ਸਟੇ ਹੈ। ਹੁਣ ਜਿਹੜੀ ਮੇਨ ਗੱਲ ਹੈ ਜੀ, ਮੈਂ ਸਭ ਤੋਂ ਪਹਿਲਾਂ ਪ੍ਰਾਪਰਟੀ ਡੀਲਰ ਹੈ ਜਿਹੜੇ ਜਿੰਨੇ ਵੀ ਭਗਤਪੁਰਾ, ਦੀਨਗੜ੍ਹ, ਸੰਗਰੀਆ, ਹਰੀਪੁਰਾ ਜਾਂ ਆਸੇ-ਪਾਸੇ ਜੋ ਵੀ ਪ੍ਰਾਪਰਟੀ ਡੀਲਰ ਨੇ, ਢਾਬਾਂ ਲਾ ਲਓ ਤੁਸੀਂ ਤੇ ਬੋਲਿਆਂ ਵਾਲੀ ਦੇ ਲਾ ਲਓ, ਕੋਈ ਵੀ ਪ੍ਰਾਪਰਟੀ ਡੀਲਰ ਹੈ, ਜ਼ਮੀਨਾਂ ਦੀਆਂ ਨਕਲਾਂ ਕਢਾਉਣ ਜਾਂਦੇ ਆ ਕਿਉਂਕਿ ਇਹ ਪ੍ਰਾਪਰਟੀ ਸੇਲ ਕਰ ਰਹੇ ਆ। ਇਸ ਦਾ ਜਿਹੜਾ ਮਨ ਹੈ ਉਹ ਮੈਨੂੰ ਨਹੀਂ ਪਤਾ ਇਸ ਦੇ ਪਿੱਛੇ ਕੌਣ ਕੰਮ ਕਰ ਰਿਹਾ, ਕਿਉਂਕਿ ਸਰਪੰਚ ਨਾਲ ਬਹੁਤ ਹੋ ਗਈ ਹੈ। ਸਿਆਣਾ ਬਣ ਜਾਣਾ ਚਾਹੀਦਾ ਹੁਣ ਸਰਪੰਚ ਨੂੰ, ਕਿਉਂਕਿ ਇਸ ਤੋਂ ਅੱਗੇ ਉਹਦੇ ਕੋਲੇ ਸਿਆਣਾ ਬਣਨ ਦਾ ਟਾਈਮ ਵੀ ਨਹੀਂ ਹੈ। ਕਿਉਂਕਿ ਹੁਣ ਮੈਂ ਉੱਧਰੋਂ ਸਹੀ ਹੋ ਗਈ ਹਾਂ, ਹੁਣ ਮੈਂ ਸਰਪੰਚ ਵਾਲੇ ਪਾਸੇ ਤੁਰ ਪਈ ਹਾਂ, ਹੁਣ ਚੀਜ਼ਾਂ ਮੈਂ ਉਹ ਠੀਕ ਕਰਨ ਜਾ ਰਹੀ ਹਾਂ ਜਿਹੜੀਆਂ ਮੈਂ ਬਹੁਤ ਟਾਈਮ ਪਹਿਲਾਂ ਕਹੀਆਂ ਸੀ ਤੁਹਾਨੂੰ, ਉਹਨਾਂ ਤੇ ਵਰਕ ਕਰੂੰਗੀ। ਕਿਉਂਕਿ ਇੱਕ ਇਨਸਾਨ ਹੈ, ਬਹੁਤ ਸਾਰੀਆਂ ਚੀਜ਼ਾਂ ਇੱਕੇ ਦਿਨ ਇਕੱਠਾ ਨਹੀਂ ਕਰ ਸਕਦਾ, ਕੋਈ ਵੀ ਬੰਦਾ ਪੋਸੀਬਲ ਨਹੀਂ ਹੈ ਕਿ ਸਾਰਿਆਂ ਨੂੰ ਇੱਕ ਹੀ ਦਿਨ ਹੈਂਡਲ ਕਰੇ। ਹੌਲੀ ਹੌਲੀ ਸਾਰਾ ਕੁਝ ਹੁੰਦਾ ਹੈ, ਸਾਰੀਆਂ ਚੀਜ਼ਾਂ ਹੌਲੀ ਹੌਲੀ ਆਪਣੀ ਲਾਈਨ ਤੇ ਆਉਂਦੀਆਂ।
ਤੇ ਚਰਨਜੀਤ ਦੀ ਮਤਲਬ ਜਿਹੜੀ ਪ੍ਰਾਪਰਟੀ ਸੇਲ ਕਰਨ ਦਾ ਕਾਰਨ ਹੈ, ਉਹਦੇ ਪਿੱਛੇ ਉਸਦੀ ਮਾਂ ਦਾ ਦਿਮਾਗ, ਵਕੀਲ ਦਾ ਦਿਮਾਗ, ਉਹਦੀ ਮੇਨ ਭੈਣ ਦਾ ਦਿਮਾਗ ਹੋ ਸਕਦਾ ਕਿ ਆਪਾਂ ਖਾਨਦਾਨੀ ਜ਼ਮੀਨ ਹੈ ਜਿਹੜੀ ਉਹ ਵੇਚ ਦਿੰਦੇ ਹਾਂ, ਉਸ ਦੇ ਵਿੱਚੋਂ ਨਿਆਣਿਆਂ ਦਾ ਹੱਕ ਫਿਰ ਵੀ ਨਿਆਣੇ ਹੱਕ ਨਹੀਂ ਮੰਗਣਗੇ। ਆਪਣਾ ਛੋਟਾ ਜਿਹਾ ਦਿਮਾਗ ਵਰਤਦੇ ਆ ਇਹ, ਨਿੱਕਾ ਜਿਹਾ, ਮਤਲਬ ਸਮਝਦੇ ਤਾਂ ਇਹ ਆਪਣੇ ਆਪ ਨੂੰ ਬਹੁਤ ਸਮਾਰਟ ਹੈ, ਕੰਮ ਵੀ ਸਮਾਰਟਲੀ ਕਰਦੇ ਆ, ਪਰ ਕਹਿੰਦੇ ਆ ਚੋਰ ਦੇ ਕਦੇ ਪੈਰ ਨਹੀਂ ਹੁੰਦੇ, ਝੂਠਾ ਇਨਸਾਨ ਬਹੁਤਾ ਟਾਈਮ ਟਿਕ ਨਹੀਂ ਸਕਦਾ। ਇੱਕ ਬੁਨਿਆਦ ਹੁੰਦੀ ਹੈ ਝੂਠ ਦੀ, ਫਿਰ ਉਹ ਖਤਮ ਹੋ ਜਾਂਦੀ ਹੈ ਨਾ ਜਦੋਂ ਐਕਸਪਾਇਰੀ ਡੇਟ ਆ ਜਾਂਦੀ ਹੈ ਨੇੜੇ, ਤਾਂ ਫਿਰ ਝੂਠ ਦੇ ਹਰ ਥੰਮ ਥੜਕਣੇ ਸ਼ੁਰੂ ਹੋ ਜਾਂਦੇ ਆ, ਡਿੱਗਣੇ ਸ਼ੁਰੂ ਹੋ ਜਾਂਦੇ ਆ ਫਿਰ। ਤੇ ਝੂਠ ਦੀ ਬਣਾਈ ਇਮਾਰਤ ਫਿਰ ਜਦੋਂ ਡਿੱਗਦੀ ਹੈ ਤਾਂ ਦੜਮ ਕਰਕੇ ਡਿੱਗਦੀ ਹੈ। ਤੇ ਅੱਛਾ ਜੀ, ਇਹਨਾਂ ਨੇ ਪ੍ਰਾਪਰਟੀ ਡੀਲਰਾਂ ਨੂੰ ਮੈਸੇਜ ਲਾਇਆ ਹੋਇਆ ਕਿ ਅਸੀਂ ਜ਼ਮੀਨ ਵੇਚ ਰਹੇ ਹਾਂ। ਜ਼ਮੀਨ ਦਾ ਰੇਟ ਵੀ ਬਹੁਤ ਥੋੜ੍ਹਾ ਮੰਗ ਰਹੇ ਆ ਇਹ, ਉੱਥੋਂ ਵਾਲੀ ਜ਼ਮੀਨ ਹੈ ਜਿਹੜੀ ਰੋਡ ਤੇ ਲੱਗਦੀ, ਉਸ ਦਾ ਰੇਟ ਬਹੁਤ ਜ਼ਿਆਦਾ ਹੈ। ਤੇ ਇਹ ਹੁਣ ਬੇਵਕੂਫ ਨਹੀਂ ਹੁੰਦੇ ਕਿਸੇ ਨੂੰ ਮਤਲਬ ਅਸੀਂ ਜ਼ਿੱਦ ਦੇ ਵਿੱਚ ਜਾਂ ਭੈਣਾਂ ਨੂੰ ਆਪਣਾ ਉਹ ਹੁੰਦਾ ਕਿ ਆਈਡੀਆ ਦੇਈਏ ਕਿ ਪ੍ਰਾਪਰਟੀ ਦੇ ਵਿੱਚ ਨਿਆਣਿਆਂ ਦਾ ਹੱਕ ਖਤਮ ਕਰਨ ਲਈ ਖਾਨਦਾਨੀ ਪ੍ਰਾਪਰਟੀ ਵੇਚ ਦਈਏ ਆਪਾਂ, ਵੇਚ ਕੇ ਆਪਾਂ ਕਿਤੇ ਹੋਰ ਜ਼ਮੀਨ ਲੈ ਲਾਂਗੇ, ਕੁਝ ਸਾਡੇ ਨਾਂ ਕਰਾ ਦੀ, ਕੁਝ ਇੱਧਰ ਉੱਧਰ ਕਰਾ ਦੀ। ਮੈਂ ਤਾਂ ਕਹਿੰਦੀ ਹਾਂ ਕਰਾ, ਮੈਂ ਤਾਂ ਹੁਣ ਕਹਿਣੀ ਹੈ ਕਿ ਤੂੰ ਚੱਲਦੇ ਕੇਸ ਜ਼ਮੀਨ ਆਪਣੀ ਭੈਣ, ਆਪਣੀ ਮਾਂ, ਆਪਣੇ ਪਿਓ ਕਿਸੇ ਦੇ ਨਾਂ ਵੀ ਕਰਾ, ਕਿਉਂਕਿ ਸਵਾਦ ਤਾਂ ਹੁਣ ਆਊਗਾ ਕਿ ਇਹ ਤੋਂ ਪਹਿਲਾਂ ਤਾਂ ਖੇਡਾਂ ਹੀ ਖੇਡੀਆਂ ਨਾ ਤੁਸੀਂ ਆਪਣੇ ਮਨ ਦੀਆਂ ਕੀਤੀਆਂ, ਮੈਂ ਤਾਂ ਹੁਣ ਕਰਨ ਬੈਠੀ ਹਾਂ, ਮੈਂ ਤਾਂ ਹੁਣ ਵੀ ਨਹੀਂ ਕਰਦੀ, ਮੈਂ ਤਾਂ ਹੁਣ ਵੀ ਉਹ ਚੀਜ਼ ਕਰ ਰਹੀ ਹਾਂ ਜਿੰਨੀ ਕੁ ਮੈਨੂੰ ਇਜਾਜ਼ਤ ਮੇਰੀ ਜ਼ਮੀਰ ਦਿੰਦਾ, ਜਿੰਨੇ ਦੇ ਵਿੱਚ ਮੇਰਾ ਹੱਕ ਹੈ, ਜਿੰਨੀ ਮੇਰੀ ਮੇਰੀ ਆਪਣੀ ਮੇਰੀ ਜ਼ਮੀਰ ਦੀ ਚੀਜ਼ ਹੈ, ਮੇਰੇ ਹੱਕ ਦੀ ਚੀਜ਼ ਹੈ, ਮੈਂ ਉਸ ਦੇ ਲਈ ਸਟੈਂਡ ਕਰਦੀ ਹਾਂ। ਮੈਂ ਕਿਸੇ ਦੇ ਹੱਕ ਨਹੀਂ ਖੋਹੰਦੀ, ਮੈਂ ਕਿਸੇ ਦਾ ਹੱਕ ਨਹੀਂ ਮਾਰਦੀ। ਮੈਨੂੰ ਮੇਰਾ ਮਿਲ ਜੇ, ਮਤਲਬ ਕਿ ਮੇਰਾ ਨਾ ਮਿਲੇ, ਮੇਰੇ ਜਵਾਕਾਂ ਦਾ ਜਵਾਕਾਂ ਨੂੰ ਮਿਲ ਜੇ, ਇੰਨਾ ਹੀ ਬਹੁਤ ਹੈ। ਸੋ ਜ਼ਮੀਨ ਦੇ ਇਹਨਾਂ ਨੇ ਨਕਲਾਂ ਕਢਵਾਈਆਂ, ਇਹਨਾਂ ਦੇ ਪ੍ਰਾਪਰਟੀ ਡੀਲਰ ਦੋ ਤਿੰਨ ਗਏ ਸੀਗੇ ਪਟਵਾਰੀ ਕੋਲ ਤੇ ਉੱਥੋਂ ਨਕਲਾਂ ਕਢਾਈਆਂ। ਸਭ ਤੋਂ ਪਹਿਲਾਂ ਤਾਂ ਭਾਈ ਗੱਲ ਸੁਣ ਲਓ, ਪ੍ਰਾਪਰਟੀ ਡੀਲਰ ਤੱਕ ਆਹ ਵੀਡੀਓ ਮੇਰੀ ਪਹੁੰਚ ਜਾਣੀ ਹੈ, ਮੈਨੂੰ ਪਤਾ ਹੈ ਪਹੁੰਚ ਜੂਗੀ, ਇਹ ਮੈਨੂੰ ਇੰਨਾ ਕੁ ਤਾਂ ਭਰੋਸਾ ਹੈ ਕਿ ਜਿਸ ਟੌਪਿਕ ਤੇ ਮੈਂ ਵੀਡੀਓ ਬਣਾਉਂਦੀ ਹਾਂ ਉਹ ਸ਼ੇਅਰ ਹੋ ਜਾਂਦੀ ਹੈ, ਉਸ ਬੰਦੇ ਤੱਕ ਵੀਡੀਓ ਬਹੁਤ ਜਲਦੀ ਪਹੁੰਚ ਜਾਂਦੀ, ਮੇਰੇ ਬਿਨਾਂ ਕਹੇ ਪਹੁੰਚ ਜਾਂਦੀ ਹੈ। ਮੈਂ ਕਿਹਨੂੰ ਮੈਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਵੀ ਆਹ ਵੀਡੀਓ ਫਲਾਨੇ ਤੱਕ ਪਹੁੰਚ ਜੇ, ਆਟੋਮੈਟਿਕ ਪਹੁੰਚ ਜਾਂਦੀ ਹੈ। ਭਾਈ ਇਹਦੀ ਜ਼ਮੀਨ ਦਾ ਸਟੇ ਹੋ ਗਿਆ, ਤੁਸੀਂ ਜਦੋਂ ਨਕਲਾਂ ਕਢਾ ਲਈਆਂ ਹੋਣਗੀਆਂ ਉਸ ਟਾਈਮ ਤੇ ਪਟਵਾਰੀ ਕੋਲ ਸਟੇ ਦਾ ਅਪਡੇਟ ਨਹੀਂ ਹੋਇਆ ਸੀਗਾ, ਸਟੇ ਹੋ ਗਈ ਹੈ ਸਾਰੀ ਪ੍ਰਾਪਰਟੀ। ਮੇਰੇ ਬੇਟੇ ਵੱਲੋਂ ਸਟੇ ਹੈ, ਮੇਰੇ ਵੱਲੋਂ ਕੋਈ ਸਟੇ ਨਹੀਂ ਹੈ, ਮੇਰੇ ਨਿਆਣਿਆਂ ਦੇ ਤਰਫੋਂ ਸਟੇ ਹੈ। ਸੋ ਭਾਈ ਕੋਈ ਐਦਾਂ ਦੀ ਊਲ ਜਲੂਲ ਹਰਕਤ ਕੋਈ ਨਾ ਕਰੋ। ਜ਼ਮੀਨ ਵੈਸੇ ਤਾਂ ਵਿਕਣੀ ਨਹੀਂ, ਲੀਗਲ ਤਰੀਕੇ ਨਾਲ ਤਾਂ ਵਿਕਦੀ ਨਹੀਂ। ਅਗਰ ਤੁਸੀਂ ਆਪਣਾ ਦਿਮਾਗ ਕਿਤੇ ਲਾ ਕੇ ਕੋਈ ਪੁੱਠਾ ਸਿੱਧਾ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹੋ ਤਾਂ ਬਈ ਪੋਤੜੇ ਫਰੋਲਣੇ, ਕੁੰਡਲੀਆਂ ਤੁਹਾਡੀਆਂ ਜਨਮ ਕੁੰਡਲੀਆਂ ਫਰੋਲਣੀਆਂ ਮੈਨੂੰ ਸਭ ਦੀਆਂ ਆਉਂਦੀਆਂ। ਇੱਕ ਮਿੰਟ ਲੱਗਦਾ ਮੈਨੂੰ ਬੰਦੇ ਦੀ ਹਿਸਟਰੀ, ਬੰਦੇ ਦਾ ਸਾਰਾ ਕੱਚਾ ਚਿੱਠਾ ਖੋਲ੍ਹ ਕੇ ਰੱਖਣ ਦੇ ਵਿੱਚ।
ਔਰ ਫਿਰ ਨਾ ਤੁਸੀਂ ਕਹਿਓ ਸਾਡੀਆਂ ਕੁੜੀਆਂ ਤੱਕ, ਸਾਡੇ ਮੁੰਡਿਆਂ ਤੱਕ, ਸਾਡੇ ਗਾਹਾਂ ਆ ਕਿੱਥੋਂ ਕਿੱਥੋਂ ਫੜ ਕੇ ਲਿਆ ਕੇ ਸਾਡਾ ਐਕਸਪੋਜ਼ ਕਰਤਾ, because ਜਿਹੜੇ ਇੱਜ਼ਤਦਾਰ ਲੋਕ ਹੁੰਦੇ ਆ ਉਹਨਾਂ ਨੂੰ ਆਪਣੇ ਰਿਸ਼ਤੇਦਾਰਾਂ 'ਚ, ਆਪਣੇ ਭੈਣਾਂ ਭਰਾਵਾਂ 'ਚ, ਪ੍ਰਾਹੁਣਿਆਂ, ਜਵਾਈਆਂ ਭਾਈਆਂ 'ਚ ਥੋੜ੍ਹਾ ਫਰਕ ਡਰ ਹੁੰਦਾ। ਸੋ ਜਿਨ੍ਹਾਂ ਦੀ ਲਹਿ ਗਈ ਲੋਈ ਉਹਨਾਂ ਦਾ ਕੀ ਕਰੂਗਾ ਕੋਈ? ਚਲੋ ਉਹਨਾਂ ਦਾ ਤਾਂ ਮੈਟਰ ਹੀ ਅਲੱਗ ਹੁੰਦਾ, ਜੋ ਬੇਸ਼ਰਮ ਟਾਈਪ ਲੋਕ ਹੁੰਦੇ ਉਹਨਾਂ ਨੂੰ ਨਹੀਂ ਫਰਕ ਪੈਂਦਾ ਇਹਨਾਂ ਗੱਲਾਂ ਦਾ। ਪਰ ਜਿਨ੍ਹਾਂ ਨੂੰ ਮੈਂ ਡੀਲਰਸ, ਪ੍ਰਾਪਰਟੀ ਡੀਲਰ ਆ, ਉਹਨਾਂ ਨੂੰ ਕਹਿ ਰਹੀ ਹਾਂ ਕਿ ਇਹਨਾਂ ਕੰਮਾਂ 'ਚ ਕੁਛ ਨਹੀਂ ਪਿਆ। ਮੇਰਾ ਮੇਰੇ ਬੱਚਿਆਂ ਦਾ ਇਸ ਪ੍ਰਾਪਰਟੀ ਤੇ ਹੱਕ ਹੈ, ਸਾਡਾ ਕੇਸ ਚੱਲਦਾ ਹੈ। ਮੇਰਾ ਵੀਹ ਲੱਖ ਰੁਪਈਆ ਇਹਨਾਂ ਦੇ ਘਰ ਪਿਆ, ਸਾਰਾ ਕੁਛ ਇਹਨਾਂ ਦੇ, ਮੇਰਾ ਭੋਰਾ ਭੋਰਾ ਸਮਾਨ ਪਿਆ, ਸਾਰਾ ਘਰ ਇਹਨਾਂ ਦਾ ਮੈਂ ਬਣਾਇਆ। ਸੋ ਬਹੁਤ ਸਾਲ ਇਹਨਾਂ ਨੇ ਬੁੱਲੇ ਲੁੱਟ ਲਏ, ਬਹੁਤ ਸਾਲ ਮੇਰਾ ਖਾ ਲਿਆ, ਬਹੁਤ ਸਾਲ ਸਾਡਾ ਗਬਨ ਕਰ ਲਿਆ। ਹੁਣ ਥੋੜ੍ਹਾ ਜਿਹਾ ਫੁੱਟਣ ਦਾ ਟਾਈਮ ਆਇਆ, ਹੁਣ ਸ਼ਾਇਦ ਇਹਨਾਂ ਨੂੰ ਹਾਜ਼ਮਾ ਹੁਣ ਖਰਾਬ ਹੋਵੇ ਇਹਨਾਂ ਦਾ ਹਰਾਮ ਖਾ ਖਾ। ਸੋ ਹੁਣ ਅਸੀਂ ਆਪਣੇ ਹੱਕ ਮੰਗੇ ਆ ਭਾਈ, ਜਿੰਨਾ ਚਿਰ ਸਾਨੂੰ ਕੋਰਟ ਮੇਰੇ ਬੱਚਿਆਂ ਨੂੰ ਉਹਨਾਂ ਦਾ ਹੱਕ ਨਹੀਂ ਦਿੰਦੀ, ਇਹ ਸਟੇ ਰਹੂਗੀ ਪ੍ਰਾਪਰਟੀ। ਸੋ ਭਾਈ ਆਪਦਾ ਤੁਸੀਂ ਪੈਰ ਬੋਚ ਕੇ ਧਰਿਓ ਉਸ ਜ਼ਮੀਨ ਦੇ ਵਿੱਚ, ਫਿਰ ਨਾ ਕਹਿਓ ਵੀ ਸਾਡਾ ਜਲੂਸ ਕੱਢਤਾ, ਸਾਡਾ ਇੱਥੇ ਤੁਸੀਂ ਨੰਦੂ ਕੱਢ ਕੇ ਰੱਖਤਾ, ਤੁਹਾਨੂੰ ਵਾਰਨਿੰਗ ਨਹੀਂ ਆਈ। ਸੋ ਇਹ ਵੀਡੀਓ ਮੇਰੀ ਤੁਸੀਂ ਸਲਾਹ ਮੰਨ ਸਕਦੇ ਹੋ ਜਾਂ ਤੁਸੀਂ ਵਾਰਨਿੰਗ ਮੰਨ ਸਕਦੇ ਹੋ, ਕੁਛ ਵੀ ਮੰਨ ਸਕਦੇ ਹੋ। ਸੋ ਪ੍ਰਾਪਰਟੀ ਡੀਲਰ ਜੋ ਵੀ ਨਕਲਾਂ ਕਢਾ ਕੇ ਲਿਆਏ ਹੈ, ਉੱਥੇ ਬੰਦ ਕਰ ਦਿਓ ਕੰਮ, ਕਿਉਂਕਿ ਇਸ ਨੂੰ ਅੱਗੇ ਤੋਰੋਗੇ ਮਿਲਣਾ ਤੁਹਾਨੂੰ ਕੁਛ ਵੀ ਨਹੀਂ ਹੈ, ਕਿਉਂਕਿ ਸਟੇ ਹੋਈ ਪ੍ਰਾਪਰਟੀ ਤੁਸੀਂ ਸੇਲ ਨਹੀਂ ਕਰ ਸਕਦੇ ਹੋ। ਤੇ ਹੁਣ ਜੇ ਆਪਾਂ ਗੱਲ ਕਰਦੇ ਹਾਂ ਮਰੀਆਂ ਜ਼ਮੀਰਾਂ ਵਾਲਿਆਂ ਦੀ, ਤੁਸੀਂ ਦੇਖ ਲਓ ਵੀ ਚਲੋ ਤਲਾਕ ਧੋਖੇ ਨਾਲ ਕੁਛ ਵੀ ਕਰ ਗਿਆ ਹੈ, ਉਸ ਨੇ ਟੁੱਟਣਾ ਹੈ, ਉਹ ਡੈਫੀਨੇਟਲੀ ਟੁੱਟੇਗਾ। ਜੋ ਚੀਜ਼ ਪ੍ਰੋਸੈਸ 'ਚ ਚੱਲ ਗਈ ਹੈ, ਜਿਸ ਜੋ ਲੀਗਲੀ ਨਹੀਂ ਹੈ, ਜੋ ਚੀਜ਼ਾਂ ਗਲਤ ਤਰੀਕੇ ਨਾਲ ਕਰੀਆਂ, ਪੈਰਵਾਈ ਨਾਲ ਉਹ ਸਭ ਠੀਕ ਹੋ ਜਾਂਦੀਆਂ, ਟੁੱਟ ਜਾਂਦੀਆਂ, ਥੋੜ੍ਹਾ ਜਿਹਾ ਟਾਈਮ ਲੱਗਦਾ। ਪਰ ਇੱਕ ਦੇਖੋ ਤੁਸੀਂ ਕਿ ਮੇਰੇ ਵਿਆਹ ਦੇ ਉੱਪਰ ਲੱਗਿਆ ਇੱਕ ਇੱਕ ਰੁਪਈਆ ਇਹਨਾਂ ਦੇ ਘਰੇ ਪਿਆ, ਦਾਜ ਦਹੇਜ ਦੇ ਵਿੱਚ ਨਾ ਸਾਰਾ ਸਮਾਨ ਇਹਨਾਂ ਦੇ ਘਰ ਪਿਆ। ਇਹਨਾਂ ਦੇ ਕੋਲੇ ਮੰਜੇ ਵੀ ਨਹੀਂ ਆ ਆਪਣੇ ਪੈਣ ਲਈ, ਉਹ ਮੰਜਿਆਂ ਦੇ ਵੀ ਅੱਠ ਜੋ ਮੰਜੇ ਨੇ ਨਾ, ਚਾਰ ਜੋੜੇ ਮੰਜੇ, ਅੱਠ ਮੰਜੇ, ਉਹ ਵੀ ਮੇਰੇ ਆਪਣੇ ਦਹੇਜ ਦੇ ਵਿੱਚ ਮਿਲੇ ਹੋਏ ਮੰਜੇ ਆ। ਇਹਨਾਂ ਦੇ ਘਰੇ ਚਮਚ ਕੜਛੀ ਸਭ ਮੇਰਾ ਘਰ ਮਤਲਬ ਜਿਵੇਂ ਐਜ਼ it ਸੀਗਾ ਮੈਂ ਉਵੇਂ ਛੱਡ ਕੇ ਇੱਥੇ ਆਈ ਸੀ, ਕਿਉਂਕਿ ਮੈਂ ਇਸ ਮਕਸਦ ਨਾਲ ਨਹੀਂ ਆਈ ਸੀ ਕਿ ਮੈਂ ਉੱਥੋਂ ਮੈਨੂੰ ਵਾਪਸ ਨਹੀਂ ਜਾਣਾ ਮਿਲੂਗਾ ਜਾਂ ਮੇਰੇ ਲਈ ਉੱਥੋਂ ਦੇ ਰਾਸਤੇ ਬੰਦ ਹੋ ਰਹੇ ਆ। ਮੈਂ ਉੱਥੋਂ ਸਿਰਫ ਤੇ ਸਿਰਫ ਸਿਚੁਏਸ਼ਨਾਂ ਦੀ ਮਾਰ ਦੇ ਅਕੋਰਡਿੰਗ ਚੱਲੀ ਸੀ ਕਿ ਸੈਟਲਮੈਂਟ ਹੋਊਗੀ, ਰਿਸ਼ਤੇਦਾਰ ਆਉਣਗੇ, ਚੀਜ਼ਾਂ ਸੌਰਟ ਆਊਟ ਹੋਣਗੀਆਂ, ਚੀਜ਼ਾਂ ਸਭ ਕੁਝ ਆਣਾ, ਉਹ ਇੱਕ ਅਲੱਗ ਮੈਟਰ ਮੈਂ ਪਹਿਲਾਂ ਵੀ ਐਕਸਪਲੇਨ ਕੀਤਾ। ਜੋ ਨਵੇਂ ਵਿਊਅਰਸ ਹੈ ਇਹਨਾਂ ਗੱਲਾਂ ਤੋਂ ਅਨੁਮਾਨ ਨਾ ਲਾਇਓ, ਮੇਰੀਆਂ ਦੋ ਚਾਰ ਵੀਡੀਓ ਦੇਖ ਲਿਓ ਪੁਰਾਣੀਆਂ, ਪਹਿਲਾਂ ਵਾਲੀਆਂ, ਤੁਹਾਨੂੰ ਆਈਡੀਆ ਹੋ ਜਾਣਾ ਹੈ। ਚੀਜ਼ਾਂ ਕਦੇ ਵੀ ਇੱਕ ਵੀਡੀਓ ਦੇ ਵਿੱਚ ਸਾਰੀ ਐਕਸਪਲੇਨ ਨਹੀਂ ਹੋ ਸਕਦੀ। ਹਰ ਚੀਜ਼ ਦਾ ਜਵਾਬ ਹੈ ਮੇਰੇ ਕੋਲ, ਹਰ ਚੀਜ਼ ਦਾ ਜਵਾਬ ਹੈ। ਅਗਰ ਕੋਈ ਮੈਥੋਂ ਜਵਾਬ ਮੰਗਣਾ ਚਾਹੇ, ਕੁਐਸਚਨ ਕਰੋ, ਹਰ ਚੀਜ਼ ਦਾ ਰਿਪਲਾਈ ਹੈ ਮੇਰੇ ਕੋਲ, ਕਿਉਂਕਿ ਸਹੀ ਔਰ ਸੱਚੇ ਬੰਦੇ ਕੋਲੇ ਨਾ ਹਰ ਚੀਜ਼ ਦਾ ਜਵਾਬ ਹੁੰਦਾ ਹੈ। ਉਹਦੇ 'ਚ ਇੱਕ ਵੱਖਰੀ ਚਮਕ, ਇੱਕ ਵੱਖਰਾ ਕੌਨਫੀਡੈਂਸ ਹੁੰਦਾ ਹੈ। ਝੂਠੇ ਬੰਦੇ ਨੂੰ ਡਰ ਹੁੰਦਾ ਕਿ ਉਹਦੇ ਕੋਲ ਕੋਈ ਜਵਾਬ ਨਹੀਂ। ਮੇਰੇ ਕੋਲੇ ਹਰ ਚੀਜ਼ ਦਾ ਜਵਾਬ ਹੈ, ਹਰ ਸਮਾਨ ਦਾ ਬਿੱਲ ਹੈ, ਹਰ ਇੱਕ ਚੀਜ਼ ਦੇ ਜਿਉਂਦੇ ਜਾਗਦੇ ਮਿਸਤਰੀ ਗਵਾਹ ਬੈਠੇ ਜਿਹੜੇ ਇੱਥੋਂ ਗਏ ਹੋਏ ਆ।
ਸੋ ਘਰ ਭਰਿਆ ਹੋਇਆ ਬਈ ਸਮਾਨ ਦਾ। ਮੈਂ ਤਾਂ ਉਹ ਬੇਵਕੂਫ ਔਰਤ ਹੈ ਜਿਸ ਨੇ ਉਸ ਘਰ ਨਾਲ ਇੰਨਾ ਪਿਆਰ, ਇੰਨੀ ਮੁਹੱਬਤ ਕੀਤੀ ਕਿ ਆਪਣੇ ਕੱਪੜਿਆਂ ਦੇ ਮਿਲੇ ਹੋਏ ਪੈਸੇ, ਮਾਂ-ਬਾਪ ਤੋਂ ਆਪਣੇ ਲਈ ਲੀੜੇ ਜੋੜੇ ਦੇ ਮਿਲੇ ਹੋਏ ਪੈਸੇ ਵੀ ਮੈਂ ਉਸ ਘਰ ਦੀਆਂ ਕੰਧਾਂ ਕੌਲਿਆਂ ਤੇ ਲਾਏ ਹੈ, ਮੈਂ ਫਰਸ਼ਾਂ ਤੇ ਲਾਏ ਆ, ਉੱਥੇ ਟੂਟੀਆਂ, ਟੈਂਕੀਆਂ, ਮਤਲਬ ਜੋ ਵੀ ਆਪਣੇ ਘਰ ਦੇ ਵਿੱਚ ਸਮਾਨ ਬਣਦਾ ਉਹਨਾਂ ਤੇ ਲਾਏ ਹੋਏ ਆ ਮੈਂ, ਕਿਉਂਕਿ ਮੈਂ ਬੇਵਕੂਫ, ਇਮੋਸ਼ਨਲੀ ਫੂਲ ਮੈਂ ਔਰਤ ਹਾਂ। ਮੈਨੂੰ ਲੱਗਦਾ ਸੀਗਾ ਕਿ ਆਹ ਘਰ ਮੇਰਾ ਹੀ ਹੈ, ਇੱਥੋਂ ਦੇ ਲੋਕ ਮੇਰੇ ਹੀ ਹੈ, ਘਰ ਵਾਲਾ ਵੀ ਤਾਂ ਮੇਰਾ ਹੀ ਹੈ, ਸੱਸ ਵੀ ਤਾਂ ਮੇਰੀ ਹੈ। ਪਰ ਇਹ ਮੈਂ ਸੋਚਦੀ ਸੀ, ਉਹ ਮੇਰੇ ਨਾਲ ਗੇਮਾਂ ਖੇਡਦੇ ਸੀ, ਕਿਉਂਕਿ ਉਹਨਾਂ ਨੇ ਗੇਮ ਉਸ ਦਿਨ ਤੋਂ ਹੀ ਸ਼ੁਰੂ ਕਰਤੀ ਸੀ ਜਦੋਂ ਮੇਰਾ ਵਿਆਹ ਹੋਇਆ, ਮੇਰੇ ਕੋਲੇ ਸਲਾਮੀਆਂ ਸ਼ਗਨ ਦੇ ਪੈਸੇ ਇਕੱਠੇ ਹੋਏ। ਉਹਨਾਂ ਨੇ ਉਹੀ ਦੂਸਰੇ ਦਿਨ ਤੋਂ ਗੇਮ ਕੀ ਤੂੰ ਪੈਸੇ ਲਿਆ, ਆਪਾਂ ਇੱਥੇ ਕੈਂਚੀ ਗੇਟ ਲਗਾਵਾਂਗੇ, ਫਲਾਨਾ ਡਿਮਾਨਾ ਕਰਾਂਗੇ। ਬਿਜਲੀ ਦੀ ਫਿਟਿੰਗ ਤੱਕ ਮੈਂ ਆਪਣੇ ਪੈਸਿਆਂ ਦੀ ਕਰਾਈ ਹੋਈ ਹੈ। ਉਸ ਘਰ ਦੇ ਵਿੱਚ ਜਿਹੜੀ ਬਿਜਲੀ ਫਿਟਿੰਗ ਹੋਈ ਹੈ, ਉਹ ਵੀ ਮੇਰੇ ਪੈਸਿਆਂ ਦੀ ਹੋਈ ਵੀ ਹੈ। ਤੇ ਮੈਂ ਸਾਰੇ ਪੈਸੇ ਲਿਆ ਕੇ ਇਹਨਾਂ ਨੂੰ ਦਿੱਤੇ, ਕੈਂਚੀ ਗੇਟ ਨਹੀਂ ਲਵਾਏ ਉਹਨਾਂ ਪੈਸਿਆਂ ਦੀ। ਫਿਰ ਇਹਨਾਂ ਨੇ ਬਿਜਲੀ ਫਿਟਿੰਗ ਕਰਵਾਈ, ਫਿਰ ਗੀਜ਼ਰ ਮੋੜਿਆ ਇੱਕ ਬਿਜਲੀ ਵਾਲਾ, ਫਿਰ ਉਸ ਦੇ ਪੈਸੇ ਵੀ ਇਹਨਾਂ ਨੇ ਘਰ 'ਚ ਵਰਤੇ। ਇਹਨਾਂ ਨੇ ਦੁੱਧ ਦੇ ਵਿੱਚ ਦੋਧੀ ਨੂੰ ਪੈਸੇ ਦੇਣੇ ਸੀ, ਕਿਸ ਕੁਛ ਹੋਰ ਘਰਾਂ ਦੇ ਪੈਸੇ ਦੇਣੇ ਸੀਗੇ, ਉਹਨਾਂ ਦੇ ਪੈਸੇ ਵੀ ਇਹਨਾਂ ਨੇ ਮੇਰੇ ਤੋਂ ਸਗਨ ਸ਼ਗਨ ਸਲਾਮੀਆਂ ਜੋ ਬਾਅਦ 'ਚ ਥੋੜ੍ਹੀਆਂ ਥੋੜ੍ਹੀਆਂ ਮੈਨੂੰ ਇਕੱਠੀਆਂ ਹੁੰਦੀਆਂ ਰਹੀਆਂ, ਉਹ ਫੜ ਫੜ ਕੇ ਲਾਈਆਂ। ਤੇ ਮੈਨੂੰ ਰੱਤੀ ਵੀ ਇਤਰਾਜ਼ ਨਹੀਂ ਸੀਗਾ ਕਿ ਮੈਂ ਪੈਸਾ ਕਿਉਂ ਲਾ ਰਹੀ, ਕਿਉਂਕਿ ਮੈਨੂੰ ਹਮੇਸ਼ਾ ਮੇਰੇ ਘਰ ਦੇ ਕਹਿੰਦੇ ਸੀ ਕਿ ਘਰ ਤੇਰਾ ਹੀ ਹੈ ਨਾ, ਕੋਈ ਗੱਲ ਨਹੀਂ, ਗਹਿਣੇ ਫਿਰ ਬਣ ਜਾਣਗੇ, ਚੀਜ਼ਾਂ ਫਿਰ ਬਣ ਜਾਣਗੀਆਂ। ਅਗਰ ਘਰ ਦੇ ਵਿੱਚ ਆਪਾਂ ਕਰਜ਼ਾ ਹੈ ਜਾਂ ਕੁਛ ਹੈਗਾ ਤਾਂ ਅਸਲੀ ਔਰਤ ਉਹੀ ਹੈ ਜੋ ਆਪਣੀ ਫੈਮਿਲੀ ਨੂੰ ਸਪੋਰਟ ਕਰਦੀ ਹੈ, ਆਪਣੇ ਘਰ ਦੇ ਵਿੱਚ ਆਪਣੇ ਜਿਹੜੇ ਥੋੜ੍ਹੇ ਥੋੜ੍ਹੇ ਜੋੜ ਕੇ ਪੈਸੇ ਆਪਣੇ ਘਰ ਦੀ ਕਬੀਲਦਾਰੀ ਦੇ ਵਿੱਚ ਇਨਵੈਸਟ ਕਰਦੀ ਹੈ। ਸੋ ਮੈਂ ਬੇਵਕੂਫ ਸੀ, ਮੇਰਾ ਇਸਤੇਮਾਲ ਹੋਇਆ। ਦੂਸਰਾ, ਇਹਨਾਂ ਨੇ ਫਿਰ ਇਹਨਾਂ ਦੀ ਜ਼ਮੀਨ ਦੇ ਉੱਪਰ ਕਾਫੀ ਮਤਲਬ ਨਾ ਕੋਈ ਲੋਨ ਜਾਂ ਲਿਮਿਟ ਹੋਣੀ ਹੈ, ਇਹਨਾਂ ਦੀ ਲਿਮਟ ਕਰਵਾਈ ਹੋਣੀ ਹੈ। ਜਦੋਂ ਇਹਨਾਂ ਨੇ ਘਰ ਪਾਇਆ ਸੀ, ਉਸ ਟਾਈਮ ਇਹਨਾਂ ਨੇ ਲਿਮਟ ਪਾਈ ਕਰਵਾਈ ਸੀ। ਉਸ ਤੋਂ ਪਹਿਲਾਂ ਇਹਨਾਂ ਨੇ ਆਪਣੀਆਂ ਕੁੜੀਆਂ ਦੇ ਵਿਆਹ ਕੀਤੇ ਸੀ। ਤੇ ਮੇਰੇ ਹਸਬੈਂਡ ਦੇ ਜਿਹੜਾ ਦਾਦਾ, ਉਹਨਾਂ ਨੇ ਮੇਰੇ ਨਾਨਾ ਨੂੰ ਕਿਹਾ ਸੀਗਾ ਕਿ ਅਗਰ ਮੈਂ ਮੈਂ ਚਰਨਜੀਤ ਦੇ ਨਾਮ ਜ਼ਮੀਨ ਲਵਾ ਦਿੰਦਾ, ਮਤਲਬ ਕਿ ਮੇਰੇ ਦਾਦੇ ਸਹੁਰੇ ਨੇ ਇਹ ਗੱਲ ਕਹੀ ਸੀ ਮੇਰੇ ਨਾਨਾ ਜੀ ਨੂੰ ਕਿ ਅਸੀਂ ਨਾ ਚਰਨਜੀਤ ਦੇ ਨਾਮ ਜ਼ਮੀਨ ਲਵਾ ਦੇਣਾ ਮੈਂ ਆਪਣੇ ਪੋਤੇ ਦੇ ਨਾਮ, ਪਰ ਉਹਦੇ ਉੱਤੇ ਨਾ ਲਿਮਟ ਲੋਨ ਹੈ। ਮੇਰੇ ਨਾਨਾ ਜੀ ਦਾ ਨਾਮ ਹੈ ਮੇਜਰ ਸਿੰਘ, ਤਾਂ ਉਹਨਾਂ ਨੇ ਕਿਹਾ ਕਿ ਮੇਜਰ, ਅਗਰ ਤੂੰ ਸਾਡਾ ਕਰਜ਼ਾ ਲਾਹ ਦੇ ਤੇ ਮੈਂ ਜਿਹੜੀ ਜ਼ਮੀਨ ਹੈ, ਕਰਜ਼ਾ ਮੁਕਤ ਹੋ ਗਈ ਜਦੋਂ, ਤੇ ਮੈਂ ਆਪਦੇ ਪੋਤੇ ਨਾਲ ਲਵਾ ਦੂੰਗਾ ਚਰਨਜੀਤ ਦੇ ਨਾਲ। ਤੇ ਮੇਰੇ ਨਾਨੇ ਨੇ ਕਿਹਾ ਸੀਗਾ ਕਿ ਕਮਾਲ ਦੀ ਗੱਲ ਹੈ ਯਾਰ, ਅਸੀਂ ਕੱਲ੍ਹ ਕੁੜੀ ਵਿਆਹ ਕੇ ਤੋਰੀ ਆ, ਅਸੀਂ ਇੰਨਾ ਤੁਹਾਡੇ ਘਰੇ ਟਰੈਕਟਰ ਦੇ ਪੈਸੇ ਲਏ, ਇਹਨਾਂ ਨੇ ਗੱਡੀ ਦੇ ਪੈਸੇ ਲਏ, ਟਰੈਕਟਰ ਲਿਆ, ਮਤਲਬ ਇੰਨਾ ਕੁਛ ਸਾਡੀ ਅਸੀਂ ਆਪਣੀ ਹੈਸੀਅਤ ਤੋਂ ਵੱਧ ਕੇ ਕੀਤਾ।
ਤੇ ਯਾਰ ਕਰਜ਼ੇ ਅਸੀਂ ਤੇਰੇ ਕਿਉਂ ਲੱਗ ਗਏ? ਤੂੰ ਮੇਰੇ ਪੋਤੇ ਦੇ ਨਾਂ ਜ਼ਮੀਨ ਕਰਾ ਦੇ, ਮੈਂ ਪਟਕ ਦੇਣੇ ਕਰਜ਼ਾ ਲਾਹ ਦੇਣਾ। ਮੇਰੇ ਨਾਨਾ ਜੀ ਨੇ ਮੇਰੇ ਦਾਦੇ ਸਹੁਰੇ ਨੂੰ ਕਿਹਾ ਸੀ। ਮਤਲਬ ਇਹਨਾਂ ਦਾ ਟੱਬਰ ਇੰਨਾ ਲਾਲਚੀ, ਸਾਰੀ ਜ਼ਿੰਦਗੀ ਇਹਨਾਂ ਨੇ ਮੈਨੂੰ ਖਾਣ ਦੀ ਕੋਸ਼ਿਸ਼ ਕੀਤੀ, ਖਾਣ ਦੀ ਕੋਸ਼ਿਸ਼ ਨਹੀਂ ਕੀਤੀ, ਖਾਧਾ, ਕਿਉਂਕਿ ਇਹਨਾਂ ਨੇ ਮੈਨੂੰ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਸਮਝਿਆ ਸੀਗਾ ਕਿ ਜਦੋਂ ਵੀ ਕਿਸੇ ਚੀਜ਼ ਲਈ ਅਸੀਂ ਇਹਨੂੰ ਟੌਰਚਰ ਕਰਾਂਗੇ, ਪਰੇਸ਼ਾਨ ਕਰਾਂਗੇ, ਤਾਂ ਇਹ ਡੈਫੀਨੇਟਲੀ ਆਪਣੇ ਮਾਂ ਪਿਓ ਤੋਂ ਪੈਸੇ ਲੈ ਕੇ ਆਊਗੀ। ਪਿਓ ਤਾਂ ਚਲੋ ਮੇਰੇ ਨਹੀਂ ਹੈ, ਨਾਨੇ ਤੋਂ, ਮਾਂ ਤੋਂ ਲੈ ਕੇ ਆਊਗੀ। ਕਿਉਂ? ਕਿਉਂਕਿ ਉਸ ਦੇ ਪਿੱਛੇ ਇੱਕ ਬਹੁਤ ਸੋਲਿਡ ਰੀਜ਼ਨ ਸੀ। ਮੇਰੀ ਮੰਮੀ ਦਾ ਮੇਰੇ ਡੈਡੀ ਤੋਂ ਸੈਪਰੇਟ ਰਹਿਣਾ, ਮੇਰੇ ਨਾਨਕਿਆਂ 'ਚ ਰਹਿਣਾ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਕਮਜ਼ੋਰੀ ਸੀ, ਜਿਸ ਦੇ ਅਧੀਨ ਮੈਂ ਅੱਠ ਸਾਲ ਹਰ ਜ਼ੁਲਮ, ਹਰ ਚੀਜ਼, ਹਰ ਇੱਕ ਧੱਕਾ ਸਹਿਆ। ਕਿਉਂ ਸਹਿਆ? ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਇਹ ਵਾਪਸ ਕਦੇ ਆਪਣੇ ਮਾਂ ਦੇ ਘਰੇ, ਆਪਣੇ ਮਾਂ ਨਾਨਕਿਆਂ ਦੇ ਘਰੇ ਪੁੱਠੀ ਨਹੀਂ ਜਾ ਕੇ ਬੈਠੂਗੀ। ਕਿਉਂ ਨਹੀਂ ਬੈਠੂਗੀ? ਕਿਉਂਕਿ ਇਸ ਦੀ ਮਾਂ ਆਲਰੇਡੀ ਇਹਦੇ ਨਾਨੇ ਦੇ ਘਰੇ ਰਹਿੰਦੀ ਹੈ। ਇਸ ਚੀਜ਼ ਦਾ ਇਹਨਾਂ ਨੇ ਰੱਜ ਰੱਜ ਕੇ ਫਾਇਦਾ ਚੱਕਿਆ। ਫਾਇਦਾ ਇਸ ਲਈ ਚੱਕਿਆ ਕਿਉਂਕਿ ਲੋਕ ਮੈਨੂੰ ਬੁਰੀ ਕਹਿਣਗੇ ਕਿ ਇਸ ਦੀ ਮਾਂ ਬੈਠੀ ਹੈ ਤੇ ਇਹ ਇਹ ਵੀ ਬੈਠ ਗਈ ਜਾ ਕੇ। ਇਹਨਾਂ ਚੀਜ਼ਾਂ ਦਾ ਫਾਇਦਾ ਚੁੱਕਿਆ ਇਹਨਾਂ ਨੇ, ਰੱਜ ਰੱਜ ਕੇ ਤਪਾਇਆ, ਰੱਜ ਕੇ ਪਰੇਸ਼ਾਨ ਕੀਤਾ ਕਿ ਇਹ ਕਦੇ ਵਾਪਸ ਤਾਂ ਜਾ ਕੇ ਬੈਠੂਗੀ ਨਹੀਂ, ਕਿਉਂਕਿ ਲੋਕ ਹਮੇਸ਼ਾ ਔਰਤ ਤੇ ਸਵਾਲ ਚੁੱਕਦੇ ਆ, ਉਂਗਲੀਆਂ ਚੁੱਕਦੇ ਆ। ਹਮੇਸ਼ਾ ਕੁੜੀਆਂ ਨੂੰ ਹੀ ਸਵਾਲਾਂ ਦੇ ਜਵਾਬ ਦੇਣੇ ਪੈਂਦੇ ਆ, ਬੰਦੇ ਨੂੰ ਕੋਈ ਸਵਾਲ ਦਾ ਜਵਾਬ ਨਹੀਂ ਪੁੱਛਿਆ ਜਾਂਦਾ, ਕੋਈ ਸਵਾਲ ਹੀ ਨਹੀਂ ਕੀਤਾ ਜਾਂਦਾ ਬੰਦੇ ਨੂੰ ਤਾਂ। ਬੰਦਿਆਂ ਨੂੰ ਤਾਂ ਸਾਰੀ ਫਰੀਡਮ ਦਿੱਤੀ ਹੋਈ ਹੈ ਸਮਾਜ ਨੇ। ਸਮਾਜ ਤਾਂ ਕੁੜੀਆਂ ਲਈ ਬਣਿਆ, ਔਰਤਾਂ ਲਈ ਬਣਿਆ ਹੋਇਆ। ਸੋ ਇਹਨਾਂ ਚੀਜ਼ਾਂ ਦੇ ਵਿੱਚ ਮੈਂ ਆਪਣੇ ਅੱਠ ਸਾਲ ਉਹਨਾਂ ਰਾਖਸ਼ਾਂ ਦੇ ਨਾਲ ਕੱਢੇ। ਤੇ ਪਰ ਮੇਰੇ ਘਰਦਿਆਂ ਨੇ ਮੈਨੂੰ ਇੱਕ ਚੀਜ਼ ਨਹੀਂ ਸਿਖਾਈ ਸੀ ਕਿ ਅਗਰ ਗੱਲ ਇੱਜ਼ਤ ਤੇ ਆ ਜੇ ਤਾਂ ਉੱਥੇ ਵੀ ਗੋਲ ਮੋਲ ਗਬਨ ਕਰ ਲਈਦਾ ਹੁੰਦਾ, ਕਿਉਂਕਿ ਮੈਂ ਇੱਜ਼ਤਦਾਰ ਘਰ ਚੋਂ ਗਈ ਸੀ। ਮੇਰੀ ਨਾਨੀ ਦੀ ਪਰਵਰਿਸ਼ ਬਹੁਤ ਵਧੀਆ ਸੀ, ਇੱਜ਼ਤਦਾਰ ਘਰ ਚੋਂ ਪਰਵਰਿਸ਼ ਸੀ। ਮੈਨੂੰ ਇਹ ਨਹੀਂ ਕਿਹਾ ਗਿਆ, ਕਿਸੇ ਨੇ ਦੱਸਿਆ ਕਿ ਇੱਜ਼ਤ ਤੇ ਗੱਲ ਆਈ ਤੇ ਉੱਥੇ ਰਲ ਮਿਲ ਜਾਂਦੇ ਹੁੰਦੇ ਆ, ਇੱਜ਼ਤਾਂ ਦੇ ਗਬਨ ਘੁਟਾਲੇ ਕਰ ਲਈਦੇ ਹੁੰਦੇ ਆ। ਬਸ ਇਹ ਗੱਲ ਮੈਨੂੰ ਮੇਰੇ ਘਰ ਦੇ ਸਿਖਾਉਣੀ ਭੁੱਲ ਗਏ। ਅਗਰ ਮੈਨੂੰ ਇਹ ਸਿਖਾ ਲੈਂਦੇ ਤਾਂ ਸ਼ਾਇਦ ਅੱਜ ਮੈਂ ਵੀ ਉੱਥੇ ਵਧੀਆ ਇਹਨਾਂ ਦੀਆਂ ਕੁੜੀਆਂ ਦੀ ਤਰ੍ਹਾਂ ਪ੍ਰਧਾਨ ਬਣੀ ਹੁੰਦੀ। ਚਰਨਜੀਤ ਦੀ ਮਾਂ ਦੀ ਤਰ੍ਹਾਂ ਸ਼ਾਇਦ ਮੈਂ ਵੀ ਸਿਆਣੀ, ਸੂਝਵਾਨ ਔਰ ਪ੍ਰਧਾਨ ਹੁੰਦੀ। ਪਰ ਸਾਨੂੰ ਐਸੀ ਪ੍ਰਧਾਨਗੀ ਇਹਨਾਂ ਉਹਨਾਂ ਨੂੰ ਹੀ ਮੁਬਾਰਕ ਭਾਈ ਜੋ ਇਸ ਤਰ੍ਹਾਂ ਦੇ ਕੰਮ ਕਰਕੇ ਪ੍ਰਧਾਨਾਂ ਬਣੀਆਂ, ਸਾਨੂੰ ਨਹੀਂ ਚਾਹੀਦੀ। ਅਸੀਂ ਇੱਜ਼ਤ ਦੀ ਖੱਟੀ ਖਾਂਦੇ ਹਾਂ, ਸਾਨੂੰ ਨਹੀਂ ਚਾਹੀਦੀ ਇਹੋ ਜਿਹੀ ਪ੍ਰਧਾਨਗੀ ਜਿਹਦੇ ਵਿੱਚ ਲੱਖ ਦੀ ਲਾਹਨਤ ਹੋਵੇ, ਜਿਹਦੇ ਵਿੱਚ ਆਪਦੀ ਜ਼ਮੀਰ ਹੀ ਮਰ ਜੇ, ਬੰਦਾ ਆਪਣੀ ਆਪਣੀ ਜ਼ਮੀਰ ਨਾਲ ਆਪਣੀ ਔਲਾਦ ਨਾਲ ਅੱਖਾਂ ਨਾ ਮਿਲਾ ਸਕੇ ਜਿੱਥੇ, ਉੱਥੇ ਇਹੋ ਜਿਹੀ ਪ੍ਰਧਾਨਗੀ ਕਰਨੀ ਵੀ ਕੀ ਹੈ। ਸੋ ਅੱਜ ਦੀ ਵੀਡੀਓ ਇੱਕ ਵਾਰੀ ਮੈਂ ਫਿਰ ਕਹਿ ਦਿਆਂ ਕਿ ਮੇਰੀ ਪ੍ਰਾਪਰਟੀ ਡੀਲਰ ਦੇਖ ਲੈਣ, ਸੁਣ ਲੈਣ ਧਿਆਨ ਨਾਲ ਕਿ ਭਾਈ ਇਹਨਾਂ ਦੀ ਜ਼ਮੀਨ ਜਮੂਨ ਵਾਲੇ ਸੁਪਨੇ ਛੱਡ ਦਿਓ, ਨਾ ਵਿਕੇ ਨਾ ਵੇਚਣ ਵਿਕਾਉਣ ਵਾਲੇ ਤੁਸੀਂ ਇਹ ਜਿਹੜੇ ਖਿਆਲ ਇਦਾਂ ਦੇ ਲੈ ਕੇ ਆਓ ਦਿਮਾਗ ਵਿੱਚ। ਇਹ ਤੁਹਾਨੂੰ ਅੱਧ ਮੁੱਲ ਦੀ ਚੀਜ਼ ਵੀ ਸਿੱਟਣ ਨੂੰ ਤਿਆਰ ਹੋਇਆ ਬੈਠਾ ਤਾਂ ਇਹ ਜਿਹੜੀ ਹੈ ਪ੍ਰਾਪਰਟੀ ਸਟੇ ਹੋ ਗਈ ਆ ਭਾਈ ਸਾਰੀ।
ਇਸ ਨੂੰ ਤੁਸੀਂ ਨਹੀਂ ਖਰੀਦ ਸਕਦੇ ਹੋ, ਨਾ ਵੇਚ ਸਕਦੇ ਹੋ, ਸੋ ਤੁਸੀਂ ਫਾਲਤੂ ਦੇ ਜ਼ੋਰ ਨਾ ਲਾਓ। ਹੁਣ ਕੋਰਟ ਫੈਸਲੇ ਕਰੂਗੀ, ਕੋਰਟ ਜਿਹਦੇ ਹਿੱਸੇ ਜਿੰਨੀ ਜਿੰਨੀ ਚੀਜ਼ ਪਾ ਦੂਗੀ। ਆਪਾਂ ਨੂੰ ਸੱਤ ਬਚਨ ਹੈ ਜੀ, ਕਿਉਂਕਿ ਮੈਂ ਜ਼ਮੀਨਾਂ ਲਈ ਜਾਂ ਪੈਸੇ ਲਈ ਪਹਿਲੇ ਤੁਹਾਨੂੰ ਕਿਹਾ ਕਿ ਮੇਰੀ ਦੌੜ ਪੈਸੇ ਲਈ ਨਹੀਂ ਹੈ। ਸਿਰਫ ਮੈਨੂੰ ਇਹ ਨਾ ਕੱਲ੍ਹ ਨੂੰ ਮੇਰੇ ਬੱਚੇ ਕਹਿਣ ਕਿ ਮੈਂ ਉਹਨਾਂ ਦੇ ਹੱਕਾਂ ਲਈ ਕੋਈ ਐਫਰਟ ਨਹੀਂ ਲਗਾਇਆ, ਕੁਛ ਕੀਤਾ ਨਹੀਂ। ਸੋ ਮੇਰੀ ਜਿਹੜੀ ਜ਼ਿੰਦਗੀ ਹੈ ਸੰਘਰਸ਼ ਭਰੀ ਹੈ, ਸੰਘਰਸ਼ ਚੱਲ ਰਿਹਾ। ਹਰ ਇਮਤਿਹਾਨ ਰੱਬ ਵੱਲੋਂ ਮੇਰੇ ਲਈ ਹੁੰਦਾ ਹੈ, ਮੈਂ ਉਸਨੂੰ ਐਕਸੈਪਟ ਕਰਦੀ ਹਾਂ। ਅਗਰ ਬੱਚਿਆਂ ਤੇ ਕੋਈ ਜ਼ਹਿਮਤ ਤਕਲੀਫ ਹੈ ਤਾਂ ਉਸਨੂੰ ਵੀ ਮੈਂ ਰੱਬ ਵੱਲੋਂ ਆਪਣਾ ਇਮਤਿਹਾਨ ਮੰਨ ਕੇ ਪਾਸ ਕਰਨ ਦੀ ਪੂਰੀ ਕੋਸ਼ਿਸ਼ ਕਰਦੀ ਹਾਂ। ਇਹਨਾਂ ਵੱਲੋਂ ਮਿਲੇ ਧੋਖਿਆਂ ਨੂੰ ਆਪਣੇ ਅੰਦਰ ਐਬਜ਼ੌਰਬ ਕਰਨਾ, ਉਸ ਨੂੰ ਫਿਰ ਫਾਈਟ ਕਰਨਾ, ਐਕਸੈਪਟ ਕਰਨਾ ਸਭ ਤੋਂ ਵੱਡੀ ਗੱਲ, ਐਕਸੈਪਟ ਕਰਨਾ, ਫਿਰ ਉਹਨਾਂ ਲਈ ਫਾਈਟ ਕਰਨਾ, ਇਹ ਵੀ ਮੇਰੇ ਰੱਬ ਵੱਲੋਂ ਮੇਰੇ ਲਈ ਪਾਏ ਇਮਤਿਹਾਨ ਹੈ, ਜਿਨ੍ਹਾਂ ਦੇ ਵਿੱਚ ਮੈਂ ਪੂਰੀ ਤਰ੍ਹਾਂ ਖਰੀ ਉਤਰਨ ਦੀ ਕੋਸ਼ਿਸ਼ ਕਰਦੀ ਹਾਂ, ਆਪਣੇ ਵੱਲੋਂ ਪੂਰੀ ਫਾਈਟ ਕਰਦੀ ਹਾਂ। ਤੇ ਬਾਕੀ ਪਾਸ ਫੇਲ ਉਸ ਵਾਹਿਗੁਰੂ ਦੇ ਹੱਥ ਹੈ, ਜੋ ਉਹਨਾਂ ਨੇ ਫੈਸਲਾ ਕਰਨਾ ਉਹ ਸਾਨੂੰ ਮਨਜ਼ੂਰ ਹੈ। ਜੋ ਵੀ ਹੁਣ ਅੱਗੇ ਫੈਸਲੇ ਹੋਣਗੇ, ਮੈਂ ਹਰ ਫੈਸਲੇ ਦੇ ਲਈ ਤਿਆਰ ਹਾਂ, ਅੱਛਾ ਹੋਏ ਬੁਰਾ ਹੋਏ, ਮੈਂ ਸਭ ਦੇ ਲਈ ਤਿਆਰ ਹਾਂ। ਪਰ ਮੇਰਾ ਜੋ ਫਰਜ਼ ਹੈ ਆਪਣੇ ਬੱਚਿਆਂ ਦੇ ਲਈ ਲੜਾਈ ਲੜਨੀ, ਇਸ ਦੇ ਵਿੱਚ ਆਪਣੇ ਬੱਚਿਆਂ ਨੂੰ ਹੀ ਮੈਂ ਮੇਨ, ਮੇਰੀ ਜੋ ਜੰਗ ਹੈ ਮੇਰੀ ਸਿਰਫ ਬੱਚਿਆਂ ਲਈ। ਮੈਂ ਆਪਣੇ ਅਧਿਕਾਰ, ਆਪਣੇ ਵਿਆਹ ਦਾ ਕੁਛ ਨਹੀਂ ਮੰਗਿਆ। ਮੈਂ ਆਪਣੇ ਅੱਠ ਸਾਲ ਇਹਨਾਂ ਨੂੰ ਦਿੱਤੇ, ਮੈਂ ਉਸ ਦਾ ਕਦੇ ਕੁਛ ਨਹੀਂ ਮੰਗਿਆ, ਕਿਉਂਕਿ ਕੁਛ ਚੀਜ਼ਾਂ ਦੀ ਕੀਮਤ ਚੁਕਾਈ ਹੀ ਨਹੀਂ ਜਾ ਸਕਦੀ। ਇਹ ਇਨਸਾਨਾਂ ਦੀ ਸਮਝ ਆਉਣ ਵਾਲੀਆਂ ਗੱਲਾਂ। ਹਾਂ, ਜਿਨ੍ਹਾਂ ਦੇ ਦਿਮਾਗ ਹੀ ਡੱਲ ਨੇ, ਜੋ ਹੈ ਹੀ ਜਾਨਵਰ, ਰਾਖਸ਼ ਨਹੀਂ, ਜਾਨਵਰ ਤੋਂ ਫਿਰ ਵੀ ਫੀਲਿੰਗ ਰੱਖਦੇ ਆ। ਬੱਚੇ ਜਾਨਵਰਾਂ ਨੂੰ ਵੀ ਪਿਆਰੇ ਹੁੰਦੇ ਆ, ਜਾਨਵਰ ਵੀ ਆਪਣੇ ਬੱਚਿਆਂ ਨਾਲ ਦਗਾ ਨਹੀਂ ਕਰਦੇ, ਕਿਉਂਕਿ ਜਿਹੜੇ ਇਨਸਾਨ ਆਪਣੀ ਔਲਾਦ ਨਾਲ ਦਗਾ ਕਰਦੇ ਆ ਉਹਨਾਂ ਨੂੰ ਜਾਨਵਰਾਂ ਦੀ ਕੈਟਾਗਰੀ ਦੇ ਵਿੱਚ ਠੱਲ ਕੇ ਤਾਂ ਜਾਨਵਰਾਂ ਦਾ ਅਪਮਾਨ ਕਰਨਾ। ਸੋ ਧੱਕਾ ਨਹੀਂ ਕੀਤਾ ਜਾ ਸਕਦਾ ਜਾਨਵਰਾਂ ਨਾਲ ਇਸ ਤਰ੍ਹਾਂ। ਨਹੀਂ, ਮੈਂ ਇਸ ਤਰ੍ਹਾਂ ਦੀ ਗੱਲ ਨਹੀਂ ਕਰ ਸਕਦੀ ਹਾਂ। ਸੋ ਇਹਨਾਂ ਨੂੰ ਤਾਂ ਰਾਖਸ਼ਾਂ ਦੀ ਕੈਟਾਗਰੀ ਵਿੱਚ ਰੱਖਿਆ ਜਾ ਸਕਦਾ ਹੈ। ਸੋ ਐਸੇ ਤਾਂ ਰਾਖਸ਼ ਹੀ ਹੁੰਦੇ ਆ ਜੋ ਆਪਣੇ ਬੱਚਿਆਂ ਦੇ ਨਾਲ ਐਡਾ ਮਾੜਾ ਕੰਮ ਕਰ ਜਾਣ। ਤੇ ਮਿਲਦੇ ਹਾਂ ਜੀ ਫੇਰ ਆਪਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਨਾਲ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।